ਸ਼੍ਰੀ ਅੰਮ੍ਰਿਤਸਰ ਸਾਹਿਬ ਵਿੱਚੋਂ ਨਿਕਲਣ ਵਾਲੀ ਵਿਰਾਸਤੀ ਨਹਿਰ ਤਾਰਾਂ ਵਾਲਾ ਪੁਲ ਤੇ ਸੁਲਤਾਨ ਵਿੰਡ ਪੁਲ ਤੇ ਜੱਟੇ ਵਿੰਡ ਜਿਸ ਨੇ ਗੰਦੇ ਨਾਲੇ ਦਾ ਰੂਪ ਲੈ ਲਿਆ ਸੀ ਜਿਸ ਨੂੰ ਕਿਸ ਸਮਾਜ ਸੇਵੀ ਸਰਬਜੀਤ ਸਿੰਘ सोनू ਜੰਡਿਆਲਾ ਨੇ ਮੀਡੀਆ ਨੂੰ ਬੁਲਾ ਕੇ ਮੌਕੇ ਤੇ ਵਿਖਾਇਆ ਸੀ ਤੇ ਇਸ ਗੱਲ ਨੂੰ ਸੁਰਜੀਤ ਸਿੰਘ ਔਜਲਾ ਦੇ ਧਿਆਨ ਵਿੱਚ ਲਿਆਂਦਾ ਸੀ ਇਹਨਾਂ ਸਾਰੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਐਮਪੀ ਸੁਰਜੀਤ ਸਿੰਘ ਔਜਲਾ ਨੇ ਮੌਕੇ ਤੇ ਪਹੁੰਚ ਕੇ ਉੱਥੇ ਕੰਮ ਸ਼ੁਰੂ ਕਰਵਾ ਦਿੱਤਾ ਸੀ ਤੇ ਹੁਣ ਅੱਜ ਉੱਥੇ ਜਾਇਜ਼ਾ ਲੈਣ ਦੇ ਲਈ ਐਮਪੀ ਸੁਰਜੀਤ ਸਿੰਘ ਔਜਲਾ ਫਿਰ ਪਹੁੰਚੀ ਐਮਪੀ ਸੁਰਜੀਤ ਸਿੰਘ ਔਜਲਾ ਨੇ 2.80 ਲੱਖ ਰੁਪਏ ਜੋ ਕਿ ਨਹਿਰ ਦੇ ਸਾਬ ਸਫਾਈ ਦਾ ਕੰਮ ਸ਼ੁਰੂ ਕਰਵਾ ਦਿੱਤਾ ਤੇ ਉੱਥੇ ਹੀ 95 ਲੱਖ ਰੁਪਏ ਐਮਪੀ ਫੰਡ ਦੇ ਵਿੱਚੋਂ ਉਹਨਾਂ ਨਹਿਰ ਦੇ ਆਲੇ ਦੁਆਲੇ ਖੂਬਸੂਰਤ ਇੱਕ ਟਰੈਕ ਬਣਾਉਣ ਦੇ ਲਈ ਦੇ ਦਿੱਤਾ ਜਿੱਥੇ ਕਿ ਬੜੇ ਜ਼ੋਰਾਂ ਨਾਲ ਕੰਮ ਚੱਲ ਰਿਹਾ ਹੈ ਉੱਥੇ ਬਹੁਤ ਹੀ ਵੱਡਾ ਸਨਯੋਗਕਾਰ ਸੇਵਾ ਵਾਲੇ ਮਹਾਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਪੂਰੀ ਵਾਲੇ ਵੱਲੋਂ ਸੰਤ ਜੋ ਬਣਾ ਰਹੇ ਨੇ ਤੇ ਉਸ ਦੇ ਵਿੱਚ ਆਪਣਾ ਐਮਪੀ ਸਾਹਿਬ ਨੇ ਵੀ ਯੋਗਦਾਨ ਪਾਇਆ ਤੇ ਜੋ ਲੋਕਾਂ ਦੀ ਸਿਹਤ ਨੂੰ ਮੁੱਖ ਰੱਖਦਿਆਂ ਹੋਇਆ ਬਹੁਤ ਖੂਬਸੂਰਤ ਟਰੈਕ ਜਿਹੜਾ ਕਿ ਵੇਰਕੇ ਤੱਕ ਬਣੇਗਾ ਤੇ ਸਾਰੇ ਸ਼ਹਿਰ ਦੇ ਵਿੱਚੋਂ ਨਿਕਲਦਾ ਹੋਇਆ ਨਹਿਰ ਦਾ ਆਲਾ ਦੁਆਲਾ ਖੂਬਸੂਰ ਤੇ ਨਹਿਰ ਦੇ ਵਿੱਚ ਉਤਰ ਕੇ ਐਮਪੀ ਸੁਰਜੀਤ ਸਿੰਘ ਔਜਲਾ ਨੇ ਕੰਮ ਕਰਨ ਵਾਲਿਆਂ ਦੇ ਨਾਲ ਵੀ ਆਪ ਕੰਮ ਕੀਤਾ ਤੇ ਉਹਨਾਂ ਦੀ ਹੌਸਲਾ ਫਜ਼ਾਈ ਕੀਤੀ ਤੇ ਕਾਰ ਸੇਵਾ ਵਾਲੇ ਬਾਬਿਆਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਜੋ ਬੜੇ ਚੰਗੇ ਪੱਦਰ ਤੇ ਇਹ ਸੇਵਾ ਨੂੰ ਕਰ ਰਹੇ ਨੇ ਤੇ ਸੋਨੂੰ ਜੰਡਿਆਲਾ ਦੀ ਸ਼ਲਾਘਾ ਕੀਤੀ ਜਿਸ ਨੇ ਇਹ ਆਵਾਜ਼ ਚੁੱਕੀ ਸੀ ਐਮਪੀ ਔਜਲਾ ਨੇ ਕਿਹਾ ਕਿ ਮੈਂ ਗੁਰੂ ਨਗਰੀ ਦੇ ਲੋਕਾਂ ਦੀ ਸੇਵਾ ਵਿੱਚ 24 ਘੰਟੇ ਹਾਜ਼ਰ ਹਾਂ ਤੇ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਜੋ ਲੋਕ ਨਹਿਰ ਵਿੱਚ ਗੰਦ ਪਾਉਂਦੇ ਨੇ ਉਹ ਨਾ ਪਾਉਣ ਕਿਉਂਕਿ ਪਾਣੀ ਸਾਡਾ ਜੀਵਨ ਹੈ ਤੇ ਪਾਣੀ ਨੂੰ ਗੰਦਲਾ ਨਾ ਕਰਨ ਇਨੇ ਕੁਝ ਆਗੇ ਨੇ ਕੁਝ ਹੋਰ ਆਉਣ ਵਾਲੇ ਨੇ ਔਰ ਇਹ ਮੇਰਾ ਜਿਹੜਾ ਮੇਰਾ ਆਪਣਾ ਵਿਜ਼ਨ ਹੈ ਉਹ ਇਹ ਆਂਦਾ ਕਿ ਜਿਹੜਾ ਇਹ ਕੁਦਰਤੀ ਵਾਹ ਹੁੰਦਾ ਪਾਣੀ ਦਾ ਉਹਦੇ ਆਲੇ ਦੁਆਲੇ ਮਨੁੱਖ ਜਦੋਂ ਸੈਰ ਵੀ ਕਰਦਾ ਆ ਉਹਦੇ ਵਿੱਚ ਪੋਜ਼ਿਟਿਵਿਟੀ ਬਹੁਤ ਆਉਂਦੀ ਹੈ ਔਰ ਦੂਸਰੀ ਗੱਲ ਇਹ ਹੈ ਕਿ ਜਿਹੜੇ ਸਾਡੇ ਸ਼ਹਿਰ ਬਣੇ ਜਿੱਦਾਂ ਤੁਸੀਂ ਸੁਲਤਾਨਪਿੰਡ ਏਰੀਆ ਗੱਲੋ ਜਾਂ ਕੋਟ ਮੈ ਸਿੰਘ ਦਾ ਗੱਲੋ ਸ਼ਹੀਦ ਉਧਮ ਸਿੰਘ ਨਗਰ ਗੱਲੋ ਇਹ ਸਾਰਾ ਏਰੀਆ ਜਿਹੜਾ ਸਤਨਵੀਂ ਰੋਡ ਦਾ ਹੈ ਇਹ ਅਨਪਲਾਨਡ ਏਰੀਏ ਨੇ ਇੱਥੇ ਕੋਈ ਪਾਰਕ ਨਹੀਂ ਹੈਗਾ ਕਿਸੇ ਬੰਦੇ ਲਈ ਸੈਰ ਕਰਨ ਦੀ ਜਗ੍ਹਾ ਨਹੀਂ ਹੈਗੀ ਇਸੇ ਤਰ੍ਹਾਂ ਹੀ ਸਾਡੇ ਤੁੰਗਟਾਪ ਟ੍ਰੇਨ ਹੈ ਉਹਦੇ ਵੀ ਆਸ-ਪਾਸੇ ਕੋਈ ਪਾਰਕ ਨਹੀਂ ਹੈਗਾ ਚਲੋ ਉੱਥੇ ਰੋਜ਼ ਐਵੈਨਿਊ ਪਾਰਕ ਹੈਗਾ ਪਰ ਜਿਹੜਾ ਲੰਬਾ ਏਰੀਆ ਚ ਨਹੀਂ ਜਾਦਾ ਉਸ ਨਾਲ ਹੈ। ਸੋ ਮੇਰਾ ਇਹ ਸੋਚਣਾ ਹੈ ਕਿ ਇਹਨਾਂ ਸਾਰੀਆਂ ਜਿਹੜੇ ਪਾਣੀ ਦੇ ਕੁਦਰਤੀ ਵਾਹ ਨੇ ਇਹਨਾਂ ਦੇ ਆਲੇ-ਦੁਆਲੇ ਜਿਹੜੇ ਆਪਾਂ ਸੈਰਗਾ ਬਣਾ ਸਕਦੇ ਹਾਂ ਬੰਦੇ ਤੁਰ ਫਿਰ ਕੇ ਸੈਰ ਕਰ ਸਕਦੇ ਆ ਕਿਉਂਕਿ ਸਿਹਤਮੰਦ ਹੋਣ ਵਾਸਤੇ ਅੱਜ ਹਰੇਕ ਲਈ ਸ਼ੇਅਰ ਕਰਨਾ ਬਹੁਤ ਜ਼ਰੂਰੀ ਹੈ ਬਾਕੀ ਚਾਹੇ ਉਹ ਜ਼ਿੰਦਗੀ ਜੋ ਕਰਦਾ ਜਿੱਤਾਂ ਵੀ ਜਿੰਦਾ ਹੈ ਉਹ ਇੱਕ ਅਖਰੀ ਚੀਜ਼ ਹੈ ਜੀ ਤੇ ਉਹਦੇ ਵਾਸਤੇ ਅਸੀਂ ਇੱਥੇ ਵੀ ਬਾਬਾ ਜੀ ਨੂੰ ਬੇਨਤੀ ਕੀਤੀ ਹੈ ਕਿ ਇਸ ਤੋਂ ਬਾਅਦ ਜਦੋਂ ਆਹ ਪ੍ਰੋਜੈਕਟ ਤੁਸੀਂ ਕੰਪਲੀਟ ਕਰਦੇ ਜੇ ਸਾਡਾ ਜਿਹੜਾ ਅਗਲਾ ਪਰਮਾਤਮਾ ਮਿਹਰ ਕਰੇ 24 ਤੋਂ ਬਾਅਦ ਇੱਕ ਟਾਰਗੇਟ ਹੈ ਕਿ ਇਹ ਜਿਹੜੀ ਬੱਲੇ ਵਾਲੀ ਨਹਿਰ ਹੈ ਇਹਨੂੰ ਇੱਥੋਂ ਲੈ ਕੇ ਤਰਨਤਾ ਰੋਡ ਤੋਂ ਲੈ ਕੇ ਤੇ ਕੰਪਲੀਟ ਅੱਗੇ ਅਸੀਂ ਬੱਲੇ ਤੱਕ ਲੈ ਕੇ ਜਾਵਾਂਗੇ ਇਹਨੂੰ ਦੋਹੀ ਪੱਲੇ ਉਸੇ ਤਰ੍ਹਾਂ ਇਹ ਟੰਗਟਾਪ ਟ੍ਰੇਨ ਦਾ ਦੋਹੀ ਬੰਨੀ ਪਾਸਾ ਜਿਹੜਾ ਆ ਉਹ ਕੰਪਲੀਟ ਸੈਰਗਾ ਜਿਹੜੀਆਂ ਨੇ ਉਹ ਦੋਵੇਂ ਬਣਾ ਕੇ ਦਿੱਤੀਆਂ ਜਾਣਗੀਆਂ ਕਿਉਂਕਿ ਇਹ ਜਿਹੜਾ ਇਹਨਾਂ ਵੱਲੋਂ ਕੰਮ ਕੀਤਾ ਇਹਦਾ ਬਾਬਿਆਂ ਨੂੰ ਕਿਉਂਕਿ ਜੇ ਠੇਕੇਦਾਰ ਦੇ ਰਾਈ ਕਰਾਉਨੇ ਆ ਤੁਹਾਨੂੰ ਪਤਾ ਅੱਧੋਂ ਵੀ ਘੱਟ ਪੈਸੇ ਜਿਹੜੇ ਉਹ ਲਾਉਂਦੇ ਕਿਉਂਕਿ ਤੇ ਕ腐ਪਸ਼ਨ ਹੁੰਦੀ ਹੈ ਪਰ ਮਹਾਪੁਰਸ਼ਾਂ ਦਾ ਇਹਨਾਂ ਨੇ ਪੈਸੇ ਵੀ ਪੂਰੇ ਲਾਉਣੇ ਆ ਘੱਟ ਗਿਆ ਦੇ ਇਹਨਾਂ ਨੇ ਉਹ ਸੇਵਾ ਸਾਰਾ ਨਿਵਾਦ ਨਿਵਾਦ ਦੇ ਕਿਉਂਕਿ ਇੰਨਾ ਕੰਮ ਇੰਨੇ ਪੈਸਾ ਨਾਲ ਹੋ ਨਹੀਂ ਸਕਦਾ ਜਿੰਨਾ ਵੱਡਾ ਕੰਮ ਇਹਨਾਂ ਨੇ ਕਰਤਾ ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿਉਂਕਿ ਬਹੁਤ ਵੱਡਾ ਇੱਕ ਉਪਰਾਲਾ ਜਿਹੜਾ ਇਹਨਾਂ ਨੇ ਸ਼ੁਰੂਆਤ ਕੀਤਾ ਜਦੋਂ ਤ ਰੋਡ ਤੋਂ ਇਹਨਾਂ ਨੇ ਸ਼ੁਰੂ ਕਰ ਕੀਤਾ ਸੀ ਕੋਟ ਮੈਸਿੰਗ ਵਾਲੇ ਪੁਲ ਦੇ ਉੱਤੋਂ ਚਾਟੀ ਵਿੰਡ ਵਾਲਾ ਪੁਲ ਜਿਹੜਾ ਕਹਿ ਦਿੰਨੇ ਉਦੋਂ ਕਿਸੇ ਨੂੰ ਜੇ ਪਤਾ ਨਹੀਂ ਸੀ ਕਿ ਇਹਨਾਂ ਦੇ ਮਨ ਦਾ ਮਨੋਰਥ ਕੀ ਹੈ ਪਰ ਜਦੋਂ ਮੈਂ ਬਾਬਾ ਜੀ ਨਾਲ ਬਹਿ ਕੇ ਗੱਲ ਕੀਤੀ ਉਹਨਾਂ ਨੇ ਮੇਰੇ ਨਾਲ ਡਿਸਕਸ ਕੀਤਾ ਤੇ ਮੈਂ ਕਿਹਾ ਕਿਉਂ ਨਾ ਜੀ ਤੁਹਾਨੂੰ ਅਸੀਂ ਪੈਸੇ ਅਸੀਂ ਮੁਹੱਈਆ ਕਰਵਾ ਦਿੰਨੇ ਆ ਕਿਸੇ ਤਰੀਕੇ ਦੇ ਨਾਲ ਇੱਕ ਠੇਕੇਦਾਰ ਨੂੰ ਨਾਲ ਤੁਹਾਡੇ ਜੋੜ ਦਿੰਨੇ ਆ ਪਰ ਸੇਵਾ ਤੁਹਾਡੀ ਦੇਖ ਰਿਹੇ ਜਿਹੜੇ ਕਰਾਵਾਂਗੇ ਕਿਉਂਕਿ ਸਾਨੂੰ ਪਤਾ ਆ ਕਿ ਤੁਹਾਡਾ ਇਹ ਜਿਹੜਾ ਸਾਡਾ ਰੁਪਈਆ ਇਹ 100 ਗੱਲ ਕਹਿਣਾ ਜਦੋਂ ਤੁਸੀਂ ਲਾਓਗੇ ਕਿਉਂਕਿ ਤੁਹਾਡੇ 'ਚ ਇੱਕ ਸ਼ਰਧਾ ਆ ਇੱਕ ਭਾਵਨਾ ਆ ਇੱਕ ਗੁਰੂ ਦੇ ਪ੍ਰਮਾਤਮਾ ਦੇ ਗੁਰਸਿੱਖ ਜੇ ਤੁਹਾਡਾ ਇੱਕ ਜਿਹੜਾ ਪੀਕੇ ਪਰਾਲੀ ਨੂੰ ਸਾਰੀ ਦੁਨੀਆ ਨੂੰ ਦੇਖਦੇ ਨੇ ਸੋ ਇਹਨਾਂ ਦਾ ਮੈਂ ਬਹੁਤ ਧੰਨਵਾਦ ਕਰਦਾ ਲੱਖ ਲੱਖ ਸ਼ੁਕਰਾਨੇ ਆ ਇਹਨਾਂ ਨੇ ਇਸ ਵੱਲ ਨਿਗਾਹ ਮਾਰੀ ਹੈ ਔਰ ਅਸੀਂ ਹੁਣ ਉਸ ਬੰਧ ਤੇ ਤੁਰ ਪਏ ਆ ਤੇ ਮੈਂ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ 2026 ਹੋਏਗਾ ਪ੍ਰਮਾਤਮਾ ਦਾ ਅਗਲਾੜਾ ਵਿਜ਼ਨ ਮੇਰਾ ਸਭ ਤੋਂ ਵੱਡਾ ਇਹੀ ਹੈ ਕਿ ਇਹ ਨਹਿਰ ਦਾ ਆਲਾ ਦਵਾਲਾ ਜਿਹੜੇ ਜਿੱਥੇ ਭਾਅ ਨੇ ਇੱਕ ਦੋ ਦੇ ਚ ਆਪਾਂ ਗੰਦਗੀ ਪਾਉਣ ਤੋਂ ਲੋਕਾਂ ਨੂੰ ਰੋਕਾਂਗੇ ਵੀ ਹੱਥ ਵੀ ਜੋੜਾਂਗੇ ਬੇਨਤੀਆਂ ਵੀ ਕਰਾਂਗੇ ਸਮੁੱਚੇ ਧਾਰਕ ਸਥਾਪਨ ਨੂੰ ਵੀ ਬੇਨਤੀਆਂ ਕਰਾਂਗੇ ਕਿ ਪਵਨ ਗੁਰੂ ਪਾਣੀ ਪਿੱਤਾ ਮਾਤਾ ਧਰਤ ਮਾਤੇ ਨਾਲ ਪਿੱਤਾ ਚੀਜ਼ਾਂ ਦੇ ਸਾਨੂੰ ਪਹਿਰਾ ਦੇਣ ਦੀ ਲੋੜ ਪੈਣੀ ਹੈ ਔਰ ਜੇ ਕੋਈ ਸਾਡੀ ਫਿਰ ਉਸ ਤੋਂ ਬਾਅਦ ਵੀ ਕਾਨੂੰਨ ਤੋੜੇਗਾ ਉਹਦੇ ਤੇ ਸਖਤ ਕਾਰਵਾਈ ਜਿਹੜੀ ਹੈ ਉਹ ਕਰਵਾਵਾਂਗੇ ਤਾਂ ਕਿ ਇਹ ਪਾਣੀ ਨੇ ਇਹ ਇਕੱਲੇ ਬੰਦੇ ਦੇ ਪੀਣ ਵਾਲੇ ਨਹੀਂਗੇ ਇਹ ਚ ਲੱਖਾਂ ਜੀਵ ਜੰਤੂ ਜਿਹੜੇ ਪਲਦੇ ਨੇ ਇਹਨੂੰ ਪੀ ਗਏ ਸਾਡਾ ਫਰਜ਼ ਬੰਦ ਹੈ ਕਿ ਸ੍ਰਿਸ਼ਟੀ ਦੇ ਵਾਸਤੇ ਹਰ ਜੀਵ ਜੰਤੂ ਨੂੰ ਅਸੀਂ ਉਹਦੀ ਜੀਮਣੀ ਉਹਦਾ ਉਹਦਾ ਸਹੀ ਪਾਣੀ ਜਿਹੜਾ ਵਾ ਉਹਨੂੰ ਪਾਈਆ ਕਰੀ ਕਿੰਨੇ ਕਿਸਮ ਦੇ ਵਿੱਚ ਪ੍ਰੋਜੈਕਟ ਜਿਹੜਾ ਕੰਪਲੀਟ ਹੋ ਜੇ ਇਹ ਦੇਖੋ ਆਹੜਾ ਸਫਾਈ ਵਾਲਾ ਪ੍ਰੋਜੈਕਟ ਹੈ ਸੋਨੂ ਜੀ ਇਹ ਇਹਨਾਂ ਨੇ ਸਮੋਚੀ ਟੀਮ ਨੇ ਕਿਉਂਕਿ ਮੇਰੇ ਲਈ ਹੀ ਗਏ ਸੀ ਇਹਨਾਂ ਨੇ ਮੇਰਾ ਕਿੰਨੇ ਦਾ 22 ਲੱਖ ਦਾ ਪਾਸ ਕਰਾਇਆ 20 ਲੱਖ ਰੁਪਈਆ ਮਨਰੇਗਾ ਤੋਂ ਅਫਸਰ ਖੜੇ ਇਰੀਗੇਸ਼ਨ ਡਿਪਾਰਟਮੈਂਟ ਦੇ ਇਹ ਸਫਾਈ ਦਾ ਪਾਸ ਹੋਇਆ ਵਾ ਬੰਦੇ ਲੱਗ ਰਹੇ ਨੇ ਤੁਹਾਡੇ ਸਾਹਮਣੇ ਤੁਸੀਂ ਚੈੱਕ ਕਰ ਸਕਦੇ ਜੀ ਉਹ ਵੀ ਬਾਬਾ ਜੀ ਨੂੰ ਮੈਂ ਕਿਹਾ ਬਾਬਾ ਜੀ ਤੁਹਾਡੀ ਦੇਖ ਰੇਖੇ ਦਾ ਸਫਾਈ ਦਾ ਇਨਾਂ ਤੋਂ ਬੰਦੇ ਕਿੰਨੇ ਤੁਸੀਂ ਆ ਇਹਨਾਂ ਤੋਂ ਪੂਰਾ ਕੰਮ ਲੈਣਾ ਕਿਉਂਕਿ ਦੇਖੋ ਇਹ ਪੈਸਾ ਇੱਕ ਇੱਕ ਪੈਸਾ ਅਸੀਂ ਚਾਹੁੰਦੇ ਕਿ ਪੂਰਾ ਪੈਸਾ ਇੱਥੇ ਲੱਗੇ ਕਿਉਂਕਿ ਤੁਹਾਡੀ ਕੀਤੀ ਜਿਹੜੀ ਬੇਨਤੀ ਹੈ ਕਈ ਵਾਰੀ ਬੰਦਾ ਡੰਡੇ ਨਾਲੋਂ ਜ਼ਿਆਦਾ ਜਿਹੜਾ ਵਾ ਪਿਆਰ ਦੇ ਨਾਲ ਜਿਹੜਾ ਕੰਮ ਹੈ ਉਹ ਜ਼ਿਆਦਾ ਹੋ ਜਾਂਦਾ ਹੈ ਸੋ ਮੇਰਾ ਖਿਆਲ ਹੈ ਕਿ ਤੁਸੀਂ ਜੇ ਸਾਡੀ ਇੱਥੇ ਵੀ ਬੇਨਤੀ ਕਰੋ ਸਾਡੀ ਕਬੂਲ ਔਰ ਇਹਦੇ ਤੇ ਵੀ ਤੁਸੀਂ ਨਿਗਾਹ ਆਪਣੀ ਰੱਖੋ ਔਰ ਡਿਪਾਰਟਮੈਂਟ ਦਾ ਵੀ ਧੰਨਵਾਦ ਹੈ ਮੈਂ ਡੀ ਸਾਹਿਬ ਦਾ ਧੰਨਵਾਦ ਕਰਦਾ ਔਰ ਲੋਕਲ ਗਵਰਨਮੈਂਟ ਦਾ ਵੀ ਕਿ ਜਿਨ੍ਹਾਂ ਨੇ ਸਾਨੂੰ ਪ੍ਰਸ਼ਾਸਨ ਨੇ ਲੋਕਾਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਇਹ ਜਿਹੜਾ ਪ੍ਰੋਜੈਕਟ ਹੈ 20 ਲੱਖ ਰੁਪਏ ਦਾ ਜਿਹੜਾ ਵਾ ਉਹ ਪਾਸ ਕੀਤਾ ਹੈ ਔਰ ਉਹਦਾ ਕੰਮ ਜਿਹੜਾ ਵਾ ਇਹ ਚੱਲੂ ਹੋ ਗਿਆ ਵਾ ਸਫਾਈ ਦੇ ਨਾਲ ਨਾਲ ਹੋਰ ਗ੍ਰਿਲਿੰਗ ਵੀ ਲੱਗ ਰਹੀ ਹੈ ਨਾਲ ਸਾਡਾ ਗ੍ਰਿਲਿੰਗ ਦਾ ਵੀ ਅਸੀਂ ਐਸਟੀਮੇਟ ਜਿਹੜਾ ਉਹਨਾਂ ਨੂੰ ਕੈਦ ਦਿਓ ਔਰ ਸਰਕਾਰ ਨੂੰ ਬੇਨਤੀ ਕਰਾਂਗੇ ਕਿ ਸਰਕਾਰ ਜਿਹੜੀ ਇਹਦੇ ਆਲੇ ਦੁਆਲੇ ਜਾਲੀ ਲਵਾਵੇ ਕਿਉਂਕਿ ਲੋਕੀ ਨਾ ਦੂਰੋਂ ਸਕੂਟਰ ਤੇ ਲਿਆਉਂਦੇ ਆ ਲਫਾਫਾ ਭਰ ਕੇ ਤੇ ਮੈਂ ਉਹਨਾਂ ਦੀ ਮਾਨਸਿਕਤਾ ਵੀ ਮੈਂ ਸਮਝਦਾ ਕਿ ਬਹੁਤ ਜ਼ਿਆਦਾ ਪਿੱਛੇ ਨੇ ਔਰ ਉਹਨਾਂ ਦੀ ਸੋਚ ਬਹੁ ਕਿ ਜਿਹੜੇ ਗੰਦ ਲਿਆ ਕੇ ਘਰੋਂ ਲਫਾਫੇ ਚ ਪਾ ਕੇ ਇੱਥੇ ਸੁੱਟ ਜਾਂਦੇ। ਉਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਕਿ ਕਿਰਪਾ ਕਰਕੇ ਆਪਣੇ ਆਪਣੇ ਘਰਾਂ ਦੇ ਵਿੱਚ ਦਾੜਾ ਗੰਦਿਆ ਉਹ ਸਾਰੇ ਸਮਾਜ ਦੇ ਗੰਦ ਚ ਪਾਉਣ ਦੇ ਨਾ ਕਿਸੇ ਲਿਆਓ ਉਹਨੂੰ ਕਿਤੇ ਕੂੜਾਦਾਨ ਚ ਛੋੜ ਦਿਓ ਕਿਤੇ ਜਗ੍ਹਾ ਜਗ੍ਹਾ ਕੂੜਾਦਾਨ ਲੱਗੇ ਕਿਤੇ ਰੱਖ ਦਿਓ ਆਪੇ ਚੁੱਕ ਲੈਣਗੇ ਕਾਰਪੋਰੇਸ਼ਨ ਵਾਲੇ। ਸਾਹਮਣੇ ਉਹ ਦੇਖ ਲੈਣਗੇ। ਇਹ ਚ ਤੁਹਾਡੇ ਤੁਹਾਨੂੰ ਤਾਂ ਨਹੀਂ ਦਿਖਦਾ ਪਰ ਜਿੰਨਾ ਵੱਡਾ ਨੁਕਸਾਨ ਅੱਗੇ ਤੁਸੀਂ ਕਰ ਜਾਂਦੇ ਉਹਦਾ ਸ਼ਾਇਦ ਤੁਹਾਨੂੰ ਅੰਦਾਜ਼ਾ ਨਹੀਂਗਾ। ਇੱਥੋਂ ਮੇਰਾ ਖਿਆਲ ਹੈ ਕਿ 4-5 ਦਿਨ ਇਹਨਾਂ ਨੇ ਵੱਡੀ ਫੋਗਣੇ ਲਾ ਕੇ ਬਾਬਿਆਂ ਨੇ ਆਪਣੇ ਕੋਲੋਂ। ਇਹਨਾਂ ਨੇ ਚੇਨ ਵਾਲੀ ਥੱਲੇ ਲਾ ਕੇ ਤੇ ਮੇਰਾ ਖਿਆਲ ਕਿੰਨੇ ਬਾਬੇ 100 150 ਟਰੱਕ ਇੰਨਾ ਗੱਡਿਆ ਇਨਾਂ ਨੇ ਥੁੱਕਿਆ ਤੇ ਪਰ ਗੱਡਿਆ ਕਰਦਾ ਅਜੇ ਉਹਨਾਂ ਤੇ ਆਜੇ ਅਜੇ ਹੋਰ ਵਿੱਚ ਆ ਅਜੇ ਇਹਨਾਂ ਦੀ ਸਫਾਈ ਹੋਈ ਨਹੀਂ ਐ ਜੋ ਸਫਾਈ ਇਹਦੇ ਹੋਰ ਕਰਾ ਕੇ ਚੰਗੀ ਤਰ੍ਹਾਂ ਔਰ ਆਸ ਕਰਦੇ ਆ ਕਿ ਇਹ ਸਾਰੇ ਕੰਮ ਅਸੀਦ ਕਰ ਦੇਣੇ ਆ ਬਾਬਿਆਂ ਨੇ ਵੀ ਚਲੋ ਇਹਨਾਂ ਦੀ ਤੇ ਮਿਲਖਾਈ ਕਰਦੇ ਆਏ ਆ ਮੈਂ ਸਾਰੇ ਸ਼ਹਿਰ ਨੂੰ ਬੇਨਤੀ ਕਰੂਗਾ ਕਿ ਸਾਡਾ ਸਾਥ ਦਿਆ ਕਰੋ ਘੱਟੋ ਘੱਟ ਗੰਦ ਨਾ ਇੱਥੇ ਛਪਾਓ ਜਿਹੜਾ ਕੋਈ ਪਾਉਂਦਾ ਉਹਨੂੰ ਰੋਕੋ ਉਹਨੂੰ ਸਮਝਾਓ ਇੱਚੇ ਨਹੀਂ ਜਿਹੜਾ ਵੇਖ ਕੇ ਜਿਹੜੇ ਘਰਾਂ 'ਚ ਬੈਠੇ ਆ ਜਿਹੜੇ ਪ੍ਰਚਾਰ ਕਰਦੇ ਨੇ ਚਾਹੇ ਮੰਦਰਾ ਚਾਹੇ ਚਾਹੇ ਗੁਰਦੁਆਰਿਆਂ 'ਚ ਆਹ ਚਾਹੇ ਮਸਜਿਦਾਂ 'ਚ ਆਹ ਚਾਹੇ ਗਿਰਜਾਂ 'ਚ ਆਹ ਬੇਨਤੀ ਹੈ ਸਭਨਾਂ ਨੂੰ ਹੱਥ ਜੁੜੋ ਕਿ ਗੰਦ ਜਿਹੜਾ ਆ ਉਹ ਚੱਲਦੇ ਵਗਦੇ ਪਾਣੀ 'ਚ ਜਾਂ ਜਿੱਥੋਂ ਦੀ ਪਾਣੀ ਵਗਣੇ ਆ ਉਹਦੇ ਵਿੱਚ ਸੁੱਟ ਕੇ ਆਪਣੇ ਆਪ ਨੂੰ ਤੁਸੀਂ ਸਹੀ ਨਾ ਗਿਣੋ ਤੁਸੀਂ ਬਹੁਤ ਵੱਡਾ ਨੁਕਸਾਨ ਕਰ ਰਹੇ ਹੋ ਮੈਨੂੰ ਆਸ ਹੈ ਕਿ ਸਾਰਾ ਸ਼ਹਿਰ ਸਾਰੇ ਲੋਕ ਇਸ ਨਗਰੀ ਦੇ ਪਵਿੱਤਰ ਸ਼ਹਿਰ ਦੇ ਜਿੱਥੇ ਲੱਖਾਂ ਲੋਕ ਸ਼ਰਧਾਲੂ ਮੱਥਾ ਟੇਕਣ ਆਉਂਦੇ ਨੇ ਪਵਿੱਤਰ ਸਰੋਵਰਾਂ ਦੇ ਜਸ਼ਨਾਨਾ ਲਈ ਆਉਂਦੇ ਨੇ ਇੱਥੋਂ ਪਰਮਾਤਮਾ ਦਾ ਅਸ਼ ਕਿ ਤੁਸੀਂ ਸਾਡੀ ਇਸ ਸਫਾਈ ਮਹਿਮ ਦਾ ਸਾਥ ਜਰੂਰ ਦਿਓਗੇ ਮੁਸ਼ਕਲਾਂ ਬਹੁਤ ਨੇ ਸਾਨੂੰ ਪਤਾ ਆ ਸ਼ਹਿਰ ਦੇ ਵਿੱਚ ਤਿੰਨ ਚਾਰ ਵੱਡੇ ਨਾਲੇ ਨੇ ਗੰਦੇ ਅਸੀਂ ਸਭ ਨਾਲੇ ਕੰਮ ਕਰਨਾ ਹੈ ਕੁਝ ਵੱਡੇ ਪ੍ਰੋਜੈਕਟ ਨੇ ਜਿਹੜੇ ਸਰਕਾਰ ਨੇ ਬਣਾ ਕੇ ਦੇਣੇ ਨੇ ਬਾਕੀ ਜਿਹੜੇ ਛੋਟੇ-ਮੋਟੇ ਕੰਮ ਨੇ ਜਿੱਦਾਂ ਇਹਨਾਂ ਨੂੰ ਸਦਾਰਨਾ ਇਹਨਾਂ ਦੇ ਕੁਝ ਸ਼ਹਿਰ ਕਾ ਬਣਾਉਣੀਆਂ ਉਹ ਅਸੀਂ ਤੁਹਾਨੂੰ ਕੰਪਲੀਟ ਕਰਾ ਦੇਣਾ ਠੀਕ ਹੈ